ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭਨਾਂ ਦੇ ਨਾਲ ਰੋਜ਼ਗਾਰ ਸਮਾਚਾਰ ਸਾਂਝੇ ਕਰ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ, ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਪੋਸਟਾਂ ਆਈਆਂ ਨੇ, ਜਿਹਦੇ ਵਿੱਚ ਟੀਚਰਾਂ ਦੀਆਂ ਬੈਂਕ ਸੈਕਟਰ ਦੇ ਵਿੱਚ ਨੇ, ਸੇਲਜ਼ ਮੈਨੇਜਰ, ਸੇਲਜ਼ ਅਫਸਰ ਦੀਆਂ, ਸਾਬਕਾ ਫੌਜੀਆਂ ਦੇ ਲਈ security guard, security supervisor, gunman ਦੀਆਂ ਪੋਸਟਾਂ ਨੇ। ਸੋ ਸਾਰੀ ਜਾਣਕਾਰੀ ਤੁਸੀਂ ਸੁਣਿਓ, ਮੁੰਡੇ ਕੁੜੀਆਂ ਦੋਨਾਂ ਦੇ ਲਈ ਨੇ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਹਾਈਪ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਜਾਵੇ। ਜਾਣਕਾਰੀ ਆਰੰਭ ਕਰਦਿਆਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਜਿਹੜੀਆਂ ਪੋਸਟਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਹਾਂ, ਇੱਕ ਗੱਲ ਤੁਹਾਨੂੰ ਜ਼ਰੂਰ ਦੱਸ ਦਿਆਂ ਕਿ ਜਿੰਨੀਆਂ ਪੋਸਟਾਂ ਨੇ ਇਹਦੇ ਵਿੱਚ ਕੋਈ ਤੁਹਾਡਾ ਰਿਟਨ ਐਗਜ਼ਾਮ ਨਹੀਂ ਹੋਣਾ। ਤੁਹਾਨੂੰ ਕੰਟੈਕਟ ਨੰਬਰ ਦਿੱਤੇ ਜਾਣਗੇ, ਉਹਨਾਂ ਨੰਬਰਾਂ ਤੇ ਸੰਪਰਕ ਕਰ ਲਓ। ਜੇ WhatsApp number ਨੇ, ਆਪਣਾ ਰਿਜ਼ਿਊਮ ਸੈਂਡ ਕਰ ਦਿਓ, ਕੰਪਨੀ ਵਾਲੇ ਆਪਣੇ ਆਪ ਤੁਹਾਡੇ ਨਾਲ ਗੱਲ ਕਰ ਲੈਣਗੇ। ਜੁਆਇਨ ਕਰਨ ਤੋਂ ਪਹਿਲਾਂ ਕੀ ਤੁਹਾਡੇ ਕੋਲੋਂ ਉਹ ਫੀਸ ਲੈਂਦੇ ਆ, ਕੀ ਚਾਰਜ ਲੈਂਦੇ ਆ, ਉਹ ਤੁਸੀਂ ਪੂਰੀ ਗੱਲ ਕਰਕੇ ਕਲੀਅਰ ਜਿਹੜਾ ਕਰ ਲੈਣਾ। ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਕਿ ਆਈਵੀਵਾਈ ਵਰਲਡ ਸਕੂਲ ਜਲੰਧਰ ਦੇ ਵਿੱਚ ਟੀਚਰਾਂ ਦੀਆਂ ਪੋਸਟਾਂ ਨੇ, T G T English, math, science, S S T। ਸੋ ਇਹਦੇ ਵਿੱਚ ਦੋ ਤੋਂ ਚਾਰ ਸਾਲਾਂ ਦਾ ਤਜਰਬਾ ਮੰਗਿਆ ਗਿਆ, ਕਿਸੇ ਪ੍ਰਸਿੱਧ ਸਕੂਲ ਦੇ ਵਿੱਚ ਪੜ੍ਹਾਉਣ ਦਾ ਤੁਹਾਡਾ ਹੋਣਾ ਚਾਹੀਦਾ ਹੈ। Education graduation, B Ed English, math, biology, S S T ਵਿੱਚ ਕੀਤੀ ਹੋਵੇ। ਸੈਲਰੀ ਜਿਹੜੀ ਹੈ ਤੁਹਾਡੀ ਪੈਂਤੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਪਰ ਮੰਥ ਰਹਿਣ ਵਾਲੀ ਹੈ। P R T English, Hindi, I C T, Punjabi, science ਤੇ ਮਦਰ ਟੀਚਰ ਦੀਆਂ ਪੋਸਟਾਂ ਨੇ, ਜਿਹਦੇ ਵਿੱਚ ਦੋ ਤੋਂ ਤਿੰਨ ਸਾਲ ਦਾ ਤਜਰਬਾ ਮੰਗਿਆ ਗਿਆ। ਐਜੂਕੇਸ਼ਨ ਗ੍ਰੈਜੂਏਸ਼ਨ ਜਾਂ ਬੀਐਡ ਹੋਣੀ ਚਾਹੀਦੀ ਹੈ। English, Hindi, I C T, Punjabi, science ਦੇ ਵਿੱਚ ਤੁਹਾਡੀ ਗ੍ਰੈਜੂਏਸ਼ਨ ਹੋਵੇ। ਸੈਲਰੀ ਜਿਹੜੀ ਬਾਈ ਹਜ਼ਾਰ ਤੋਂ ਲੈ ਕੇ ਅਠਾਈ ਹਜ਼ਾਰ ਰੁਪਏ ਮਹੀਨਾ ਰਹੇਗੀ। ਇਸ ਤੋਂ ਅੱਗੇ ਪੀਜੀਟੀ ਸਾਈਕੋਲੋਜੀ ਦੀਆਂ ਪੋਸਟਾਂ ਨੇ। ਐਕਸਪੀਰੀਅੰਸ ਪੰਜ ਤੋਂ ਸੱਤ ਸਾਲਾਂ ਦਾ ਹੋਵੇ ਸੀਬੀਐਸਈ ਦੇ ਫੇਮਸ ਸਕੂਲ ਵਿੱਚ ਪੜ੍ਹਾਉਣ ਦਾ। ਐਜੂਕੇਸ਼ਨ ਜਿਹੜੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਸਾਈਕੋਲੋਜੀ ਦੇ ਵਿੱਚ, ਨਾਲ ਬੀਐਡ ਕੀਤੀ ਹੋਵੇ। ਸੈਲਰੀ ਪਚਵੰਜਾ ਹਜ਼ਾਰ ਤੋਂ ਲੈ ਕੇ ਪੈਂਹਠ ਹਜ਼ਾਰ ਰੁਪਏ ਪਰ ਮੰਥ ਜਿਹੜੀ ਤੁਹਾਨੂੰ ਦਿੱਤੀ ਜਾਏਗੀ। ਨਾਲ ਤੁਹਾਨੂੰ ਰਿਹਾਇਸ਼ ਦਾ ਬੰਦੋਬਸਤ ਵੀ ਜਿਹੜਾ ਉਹ ਸਕੂਲ ਵੱਲੋਂ ਕੀਤਾ ਜਾਏਗਾ। ਐਸੋਸੀਏਟ ਟੀਚਰ ਦੀਆਂ ਪੋਸਟਾਂ ਨੇ। ਇੱਕ ਤੋਂ ਦੋ ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ, ਬੀਐਡ ਕੀਤੀ ਹੋਵੇ। ਫਰੈਸ਼ਰ ਵੀ ਜਿਹੜੇ ਅਪਲਾਈ ਕਰ ਸਕਦੇ ਨੇ। ਗ੍ਰੈਜੂਏਸ਼ਨ ਦੇ ਨਾਲ ਬੀਐਡ ਜਾਂ ਡੀਐਡ, ਈਸੀਸੀਈ ਦਾ ਜਿਹੜਾ ਡਿਪਲੋਮਾ ਹੋਵੇ। ਤਨਖਾਹ ਜਿਹੜੀ ਸੋਲਾਂ ਹਜ਼ਾਰ ਤੋਂ ਲੈ ਕੇ ਉੱਨੀ ਹਜ਼ਾਰ ਰੁਪਏ ਪਰ ਮੰਥ ਤੁਹਾਨੂੰ ਮਿਲੇਗੀ। ਤੇ ਆਖਰੀ ਜਿਹੜੀ ਪੋਸਟ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ, ਇਸੇ ਆਈਵੀਵਾਈ ਵਰਲਡ ਸਕੂਲ ਦੀ ਹੈ। ਕਰਾਟੇ ਕੋਚ ਪਾਰਟ ਟਾਈਮ ਵਾਸਤੇ ਮੰਗਿਆ ਗਿਆ। ਇੱਕ ਤੋਂ ਦੋ ਸਾਲਾਂ ਦਾ ਐਕਸਪੀਰੀਅੰਸ ਹੋਵੇ।
ਤੇ ਬੀਪੀਐਡ ਜਾਂ ਬੀਪੀਈ ਸਰਟੀਫਿਕੇਟ ਕਰਾਟੇ ਦੇ ਵਿੱਚ ਹੋਣਾ ਚਾਹੀਦਾ। ਬਾਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਸੈਲਰੀ ਰੱਖੀ ਗਈ ਹੈ। ਸੋ ਜਿਹੜੇ ਵੀ ਉਮੀਦਵਾਰ ਮੁੰਡੇ ਕੁੜੀਆਂ ਸੰਪਰਕ ਕਰਨਾ ਚਾਹੁੰਦੇ ਨੇ, ਸਤਾਨਵੇਂ ਅੱਠ ਸੌ ਦਸ ਚੁਹੱਤਰ ਅੱਠ ਸੌ ਅਠਤਾਲੀ ਇੱਕ ਇਹ ਨੰਬਰ ਹੈ। ਦੂਸਰਾ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਪੱਚੀ ਉਨਾਨਵੇਂ ਛੇ ਸੌ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਆਪਣਾ ਰਿਜ਼ਿਊਮ ਸੈਂਡ ਕਰ ਦਿਓ ਜਾਂ ਪੂਰੀ ਵਧੇਰੇ ਜਾਣਕਾਰੀ ਵੀ ਤੁਸੀਂ ਇਸ ਸਕੂਲ ਦੇ ਵਿੱਚ ਕੱਢੀਆਂ ਗਈਆਂ ਪੋਸਟਾਂ ਦੇ ਸੰਬੰਧ ਵਿੱਚ ਲੈ ਸਕਦੇ ਹੋ। ਜਲੰਧਰ ਦੇ ਵਿੱਚ ਟੀਚਰ ਦੀਆਂ ਪੋਸਟਾਂ ਨੇ ਅਕਾਲ ਅਕੈਡਮੀ ਦੇ ਵਿੱਚ। M A English, B Ed English teacher ਵਾਸਤੇ ਜਿਹੜੀ ਯੋਗਤਾ ਰੱਖੀ ਗਈ ਹੈ, ਪੰਦਰਾਂ ਤੋਂ ਅਠਾਰਾਂ ਹਜ਼ਾਰ ਸੈਲਰੀ ਮਿਲੇਗੀ। ਕੇਜੀ ਟੀਚਰ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਈਟੀਟੀ ਜਾਂ ਜੇਬੀਟੀ ਦੇ ਨਾਲ ਬੀਐਡ ਹੋਣੀ ਚਾਹੀਦੀ ਹੈ। ਇਹ ਜਿਹੜੀ ਦਸ ਤੋਂ ਬਾਰਾਂ ਹਜ਼ਾਰ ਸੈਲਰੀ ਰੱਖੀ ਗਈ ਹੈ। ਤੇ ਇਹਦੇ ਵਿੱਚ ਅਕਾਲ ਅਕੈਡਮੀ ਦੇ ਵਿੱਚ ਹੀ ਹੋਰ ਪੋਸਟਾਂ ਨੇ ਕਮਰਸ ਟੀਚਰ ਦੀਆਂ, ਜਿਹਦੇ ਵਿੱਚ ਬੀਕਾਮ, ਐਮਕਾਮ ਤੁਹਾਡੀ ਯੋਗਤਾ ਹੋਣੀ ਚਾਹੀਦੀ ਹੈ। ਸੈਲਰੀ ਪੰਦਰਾਂ ਤੋਂ ਅਠਾਰਾਂ ਹਜ਼ਾਰ ਹੈ ਤੇ ਸੰਪਰਕ ਨੰਬਰ ਹੈ ਜਿਹੜੇ ਉਹ ਤੁਸੀਂ ਨੋਟ ਕਰ ਲਓ, ਅਠਾਨਵੇਂ ਸੱਤ ਸੌ ਉਨਾਹਠ ਸਤਾਸੀ ਦੋ ਤਰਤਾਲੀ ਅਤੇ ਅਠਾਨਵੇਂ ਇੱਕ ਸੌ ਬਵੰਜਾ ਚਾਲੀ ਨੌ ਸੌ ਇਕਿਆਸੀ। ਇਹਨਾਂ ਪੋਸਟਾਂ ਵਾਸਤੇ ਜਿਹੜਾ ਤੁਸੀਂ ਸੰਪਰਕ ਕਰਕੇ ਅਪਲਾਈ ਕਰ ਸਕਦੇ ਹੋ। ਹੁਣ ਮੈਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰ ਰਿਹਾ ਸਿਕਿਉਰਿਟੀ ਗਾਰਡਾਂ ਦੀ ਜਿਹੜੀ ਭਰਤੀ ਹੈ ਧੂਰੀ ਪੰਜਾਬ ਦੇ ਵਿੱਚ। ਵੀਹ ਤੋਂ ਪਚਵੰਜਾ ਸਾਲ ਇਹਦੇ ਵਾਸਤੇ ਉਮਰ ਹੱਦ ਮੰਗੀ ਗਈ ਹੈ। ਪੰਜ ਫੁੱਟ ਸੱਤ ਇੰਚ ਤੋਂ ਘੱਟ ਕੱਦ ਨਹੀਂ ਹੋਣਾ ਚਾਹੀਦਾ, ਦਸਵੀਂ ਪਾਸ ਯੋਗਤਾ ਹੋਣੀ ਚਾਹੀਦੀ ਹੈ। ਜਿਹੜੇ ਸਿਵਲ ਦੇ ਸਿਕਿਉਰਿਟੀ ਗਾਰਡ ਨੌਜਵਾਨ ਲੱਗਣਗੇ, ਉਹਨਾਂ ਦੀ ਤਨਖਾਹ ਸੋਲਾਂ ਹਜ਼ਾਰ ਪੰਜ ਸੌ ਤੋਂ ਅਠਾਰਾਂ ਹਜ਼ਾਰ ਹੈ। ਫੌਜੀ ਵੀਰ ਜਿਹੜੇ ਐਕਸ ਸਰਵਿਸਮੈਨ ਜੁਆਇਨ ਕਰਦੇ ਆ ਤਾਂ ਉਹਨਾਂ ਦੀ ਸਤਾਰਾਂ ਹਜ਼ਾਰ ਪੰਜ ਸੌ ਤੋਂ ਉੱਨੀ ਹਜ਼ਾਰ ਰੁਪਏ ਤਨਖਾਹ ਹੈ। ਜਿਹੜੀ ਰਿਹਾਇਸ਼ ਦਾ ਪ੍ਰਬੰਧ ਤੁਹਾਡਾ ਕੀਤਾ ਜਾਏਗਾ, ਡਿਊਟੀ ਜਿਹੜੀ ਤੁਹਾਡੀ ਬਾਰਾਂ ਘੰਟੇ ਰਹੇਗੀ। ਜਿਹੜੇ ਵੀ ਉਮੀਦਵਾਰ ਇੱਛੁਕ ਨੇ, ਉਹ ਆਪਣਾ ਪੁਲਿਸ ਵੈਰੀਫਿਕੇਸ਼ਨ, ਲੇਟੈਸਟ ਜਿਹੜੀ ਤੁਹਾਡੀ ਆਧਾਰ card, PAN card, school certificate, bank ਦੀ ਜਿਹੜੀ ਪਾਸਬੁੱਕ ਦੀ ਫਸਟ ਕਾਪੀ ਹੈ, ਉਹ ਤੁਸੀਂ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਤੇ ਵਧੇਰੇ ਜਾਣਕਾਰੀ ਲਈ ਤੁਸੀਂ ਅੱਸੀ ਪੰਜ ਸੌ ਚਾਲੀ ਵੀਹ ਇੱਕ ਸੌ ਅਠਾਨਵੇਂ ਨੰਬਰ ਤੇ ਸੰਪਰਕ ਆ ਜਿਹੜਾ ਕਰ ਸਕਦੇ ਹੋ। ਅੱਗੇ ਜਿਹੜੀ ਗਨਮੈਨ ਦੀ ਪੋਸਟ ਹੈ H D F C bank Ajnala ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ। ਇਹ ਡਿਊਟੀ ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਹੈ। ਤਨਖਾਹ ਇਹਦੇ ਵਿੱਚ ਤੇਰਾਂ ਹਜ਼ਾਰ ਪੰਜ ਸੌ ਰੁਪਏ ਹੈ। ਜਿਹੜੇ ਪੀਐਫ ਤੇ ਈਐਸਆਈਸੀ ਉਹ ਤੁਹਾਨੂੰ ਵੱਖਰੇ ਮਿਲਣਗੇ ਤਨਖਾਹ ਤੋਂ ਇਲਾਵਾ। ਤੇ ਇਹ ਵੀ ਤੁਸੀਂ ਅੱਸੀ ਪੰਜ ਸੌ ਚਾਲੀ ਵੀਹ ਇੱਕ ਸੌ ਅਠਾਨਵੇਂ ਨੰਬਰ ਤੇ ਸੰਪਰਕ ਕਰਕੇ ਇਹਦੇ ਬਾਰੇ ਵਧੇਰੇ ਜਾਣਕਾਰੀ ਜਿਹੜੀ ਉਹ ਲੈ ਸਕਦੇ ਹੋ। ਇਸ ਤੋਂ ਇਲਾਵਾ ਪੂਰੇ ਪੰਜਾਬ ਦੇ ਫਾਜ਼ਿਲਕਾ, ਜਲਾਲਾਬਾਦ, ਅਬੋਹਰ, ਗੁਰੂ ਹਰਸਹਾਏ, ਫਿਰੋਜ਼ਪੁਰ, ਸੰਗਰੂਰ, ਧੂਰੀ, ਬਰਨਾਲਾ, ਪਟਿਆਲਾ, ਮੁਕਤਸਰ, ਮੋਹਾਲੀ, ਲੁਧਿਆਣਾ, ਬਠਿੰਡਾ, ਮੋਗਾ, ਚੰਡੀਗੜ੍ਹ ਅਤੇ ਪੰਜਾਬ ਦੇ ਹੋਰ ਕਈ ਸ਼ਹਿਰਾਂ ਦੇ ਵਿੱਚ ਅਰਬਨ ਪੇ ਪ੍ਰਾਈਵੇਟ ਲਿਮਟਿਡ ਵੱਲੋਂ, ਜਿਵੇਂ ਫੋਨ ਪੇ, ਪੇਟੀਐਮ ਜਿਹੜੇ ਕੰਪਨੀਆਂ ਕੰਮ ਕਰਦੀਆਂ ਨੇ, ਅਰਬਨ ਪੇ ਜਿਹੜੀ ਕੰਪਨੀ ਨਵੀਂ ਆਈ ਹੈ, ਇਹਦੇ ਵਿੱਚ ਬੈਂਕਿੰਗ ਸੈਕਟਰ ਦੇ ਵਿੱਚ ਭਰਤੀ ਕੀਤੀ ਜਾ ਰਹੀ ਹੈ। ਸੇਲਜ਼ ਅਫਸਰ, ਸੇਲਜ਼ ਮੈਨੇਜਰ, ਮੈਨੇਜਰ ਤੇ ਕੈਸ਼ੀਅਰ।
ਟੀਮ ਲੀਡਰ ਦੀਆਂ ਪੋਸਟਾਂ ਨੇ। ਤਨਖਾਹ ਜਿਹੜੀ ਗਿਆਰਾਂ ਹਜ਼ਾਰ ਪੰਜ ਸੌ ਤੋਂ ਅਠਾਈ ਹਜ਼ਾਰ ਨੌਂ ਸੌ ਰੁਪਏ ਦੇ ਵਿਚਕਾਰ ਰਹੇਗੀ। ਤੁਹਾਡੀ ਯੋਗਤਾ ਦੇ ਹਿਸਾਬ ਨਾਲ ਇਹਦੇ ਵਿੱਚ ਤੁਹਾਡੀ ਤਨਖਾਹ ਤੈਅ ਹੋਣੀ ਹੈ। ਯੋਗਤਾ ਬਾਰ੍ਹਵੀਂ ਪਾਸ ਜਾਂ ਇਸ ਤੋਂ ਉੱਪਰ ਹੋ ਸਕਦੀ ਹੈ। ਫਰੈਸ਼ਰ ਵੀ ਅਪਲਾਈ ਕਰ ਸਕਦੇ ਨੇ ਤੇ ਜਿਹੜੇ ਛੇ ਮਹੀਨੇ ਤੋਂ ਵੱਧ ਜਿਹਦਾ ਤਜਰਬਾ ਹੈ, ਉਹਨਾਂ ਨੂੰ ਜਿਹੜੀ ਪਹਿਲ ਦਿੱਤੀ ਜਾਊਗੀ। ਲੜਕੀਆਂ ਜਿਹੜੀਆਂ, ਉਹਨਾਂ ਵਾਸਤੇ ਸਿਰਫ ਇਹਦੇ ਵਿੱਚ ਸਿਟਿੰਗ ਜੌਬ ਹੈ ਜਲਾਲਾਬਾਦ ਸ਼ਹਿਰ ਦੇ ਵਿੱਚ। ਤੇ ਇਹ ਜਿਹੜੇ ਉਮੀਦਵਾਰ ਇੰਟਰਸਟਿਡ ਨੇ, ਉਹ ਅਪਲਾਈ ਕਰ ਸਕਦੇ ਨੇ ਅੱਸੀ ਪੰਜ ਸੌ ਚਾਲੀ ਵੀਹ ਇੱਕ ਸੌ ਅਠਾਨਵੇਂ ਨੰਬਰ ਤੇ। ਇਸ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਵਿੱਚ ਵੇਰਕਾ ਮਿਲਕ ਪਲਾਂਟ ਦੇ ਵਿੱਚ ਸਿਕਿਉਰਿਟੀ ਗਾਰਡ ਦੀਆਂ ਪੋਸਟਾਂ ਨੇ। ਅੱਠ ਘੰਟੇ ਤੋਂ ਲੈ ਕੇ ਬਾਰਾਂ ਘੰਟੇ ਤੱਕ ਡਿਊਟੀ ਹੈ, ਡੇ ਨਾਈਟ ਦੀ ਡਿਊਟੀ ਰਹੇਗੀ। ਛੱਬੀ ਦਿਨ ਜਿਹੜੀ ਤੁਹਾਡੀ ਡਿਊਟੀ ਰਹਿਣੀ ਹੈ। ਸੈਲਰੀ ਇਨ ਹੈਂਡ ਤੁਹਾਨੂੰ ਸੋਲਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਮਿਲਣੀ ਹੈ, ਪਲੱਸ ਜਿਹੜਾ E S I C ਤੁਹਾਨੂੰ ਉਹਦੇ ਨਾਲ ਮਿਲੇਗਾ। ਫ੍ਰੀ ਰੂਮ ਦੀ ਸਹੂਲਤ ਮਿਲੇਗੀ, ਫ੍ਰੀ ਯੂਨੀਫਾਰਮ ਮਿਲੇਗੀ। ਤੇ ਦਸ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਆ ਮੈਂ ਤੁਹਾਨੂੰ WhatsApp number ਦੇਣ ਲੱਗਾ, ਇਹਦੇ ਤੇ ਤੁਸੀਂ ਜਿਹੜਾ ਆਪਣਾ ਰਿਜ਼ਿਊਮ ਸੈਂਡ ਕਰ ਦਿਓ ਜਾਂ ਆਪਣਾ ਮੈਸੇਜ ਤੁਸੀਂ ਭੇਜ ਸਕਦੇ ਹੋ ਅਠੱਤਰ ਅੱਠ ਸੌ ਉਨਾਨਵੇਂ ਅਠਾਸੀ ਪੰਜ ਤਿਰਾਨਵੇਂ। ਇਸ ਨੰਬਰ ਤੇ ਸੰਪਰਕ ਕਰਕੇ ਜਿਹੜੇ ਲੁਧਿਆਣਾ ਦੇ ਨੇੜੇ ਦੇ ਵੀਰ ਨੇ, ਉਹ ਸੰਪਰਕ ਕਰ ਸਕਦੇ ਨੇ। ਖਰੜ ਸ਼ਹਿਰ ਦੇ ਵਿੱਚ ਗਨਮੈਨ ਦੀ ਪੋਸਟ ਹੈ। ਬਾਰਾਂ ਬੋਰ ਵਾਲਾ ਜਿਹੜਾ ਲਾਇਸੈਂਸ ਹੋਣਾ ਚਾਹੀਦਾ। ਨੌਂ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਡਿਊਟੀ ਹੈ, ਚਾਰ ਛੁੱਟੀਆਂ ਹੋਣਗੀਆਂ। ਤਨਖਾਹ ਸਤਾਈ ਹਜ਼ਾਰ ਰੁਪਏ ਫਿਕਸ ਹੈ। ਤੇ ਜਿਹੜੇ ਵੀਰ ਇੰਟਰਸਟਿਡ ਨੇ, ਉਹ WhatsApp ਤੇ ਆਪਣੀਆਂ ਫੋਟੋਆਂ, ਰਿਜ਼ਿਊਮ, ਆਪਣੇ ਡਾਕੂਮੈਂਟ ਸੈਂਡ ਕਰ ਦਿਓ। ਰਿਜ਼ਿਊਮ ਸੈਂਡ ਕਰ ਦਿਓ ਤਾਂ ਆਪਣੇ ਆਪ ਤੁਹਾਡੇ ਨਾਲ ਜਿਹੜਾ ਕੰਪਨੀ ਵਾਲੇ ਸੰਪਰਕ ਕਰ ਲੈਣਗੇ। ਅਠੱਤਰ ਅੱਠ ਸੌ ਉਨਾਨਵੇਂ ਅਠਾਸੀ ਪੰਜ ਤਿਰਾਨਵੇਂ ਤੇ ਤੁਸੀਂ ਜਿਹੜਾ ਆਪਣਾ ਬਾਇਓਡਾਟਾ ਉਹ ਭੇਜ ਸਕਦੇ ਹੋ। ਇਹਦੇ ਤੋਂ ਇਲਾਵਾ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਮਾਨਸਾ ਰੋਜ਼ਗਾਰ ਦਫ਼ਤਰ ਦੇ ਵਿੱਚ ਕੈਂਪ ਲੱਗਣ ਜਾ ਰਿਹਾ, ਜਿਹਦੇ ਵਿੱਚ ਘੱਟੋ ਘੱਟ ਯੋਗਤਾ ਬਾਰ੍ਹਵੀਂ ਪਾਸ ਵਿਦਿਆਰਥੀਆਂ ਦੀ ਹੋਣੀ ਚਾਹੀਦੀ ਹੈ। ਉਮਰ ਸੀਮਾ ਅਠਾਰਾਂ ਤੋਂ ਪੈਂਤੀ ਸਾਲ ਤੇ ਦਸ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਜਿਹੜਾ ਕੈਂਪ ਤੁਹਾਡਾ ਉੱਥੇ ਲੱਗੇਗਾ। ਇਹ ਕੈਂਪ ਲਗਾਇਆ ਜਾਣਾ ਫਿਊਜ਼ਨ ਫਾਈਨੈਂਸ ਲਿਮਟਿਡ ਕੰਪਨੀ ਵੱਲੋਂ ਰਿਲੇਸ਼ਨਸ਼ਿਪ ਅਤੇ ਸੀਨੀਅਰ ਰਿਲੇਸ਼ਨਸ਼ਿਪ ਅਫਸਰ ਦੀ ਭਰਤੀ ਵਾਸਤੇ। ਸੋ ਜਿਹੜੇ ਉਮੀਦਵਾਰ ਇੰਟਰਸਟਿਡ ਨੇ, ਰੋਜ਼ਗਾਰ ਦਫ਼ਤਰ ਮਾਨਸਾ ਵਿਖੇ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਦਸ ਵਜੇ ਆਪਣੇ ਪੂਰੇ ਡਾਕੂਮੈਂਟ ਲੈ ਕੇ ਜਿਹੜੇ ਪਹੁੰਚ ਸਕਦੇ ਨੇ। ਇਹਦੇ ਤੋਂ ਇਲਾਵਾ ਬਾਰਾਂ ਪੋਸਟਾਂ ਨੇ ਮੁੱਲਾਂਪੁਰ ਚੰਡੀਗੜ੍ਹ ਦੇ ਵਿੱਚ ਸਿਕਿਉਰਿਟੀ ਗਾਰਡ ਦੀਆਂ। ਡਿਊਟੀ ਅੱਠ ਘੰਟੇ ਹੈ, ਛੱਬੀ ਦਿਨ ਮਹੀਨੇ ਦੇ ਵਿੱਚ ਤੁਹਾਡਾ ਕੰਮ ਰਹੇਗਾ। ਤਨਖਾਹ ਇੱਕੀ ਹਜ਼ਾਰ ਤਿੰਨ ਸੌ ਰੁਪਏ ਹੈ। ਈਐਸਆਈ ਤੇ ਪੀਐਫ ਜਿਹੜੇ ਤੋਂ ਵੱਖਰੇ ਮਿਲਣਗੇ। ਯੋਗਤਾ ਦਸਵੀਂ ਤੋਂ ਬਾਰ੍ਹਵੀਂ ਪਾਸ ਮੰਗੀ ਗਈ ਹੈ। ਸਾਬਕਾ ਫੌਜੀਆਂ ਨੂੰ ਪਹਿਲ ਦਿੱਤੀ ਜਾਊਗੀ। ਤੇ ਜਿਹੜੇ ਵੀ ਇੰਟਰਸਟਿਡ ਨੇ ਵੀਰ ਭੈਣ, ਉਹ ਅੱਸੀ ਪੰਜ ਸੌ ਚਾਲੀ ਵੀਹ ਇੱਕ ਸੌ ਅਠਾਨਵੇਂ ਨੰਬਰ ਤੇ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਨੇ। ਸਿਕਿਉਰਿਟੀ ਗਾਰਡ ਦੀਆਂ ਹੋਰ ਪੋਸਟਾਂ ਨੇ ਜਿਹੜੀਆਂ ਫਾਜ਼ਿਲਕਾ ਪੰਜਾਬ ਦੇ ਵਿੱਚ।
ਯੋਗਤਾ ਬੀਏ ਰੱਖੀ ਗਈ ਹੈ। ਫਰੈਸ਼ਰ ਦੇ ਲਈ ਘੱਟੋ ਘੱਟ ਪਲੱਸ ਟੂ ਹੋਣੀ ਚਾਹੀਦੀ ਹੈ। ਜਿਨ੍ਹਾਂ ਕੋਲ ਤਿੰਨ ਸਾਲ ਦਾ ਸਿਕਿਉਰਿਟੀ ਦਾ ਤਜਰਬਾ ਹੈ, ਉਹਨਾਂ ਦੀ ਯੋਗਤਾ। ਕੰਪਿਊਟਰ ਦਾ ਬੇਸਿਕ ਗਿਆਨ ਹੋਣਾ ਚਾਹੀਦਾ ਹੈ। ਹਫਤੇ ਵਿੱਚ ਇੱਕ ਛੁੱਟੀ ਮਿਲੇਗੀ। ਸਾਲ ਵਿੱਚ ਤਿੰਨ ਵਰਦੀਆਂ ਫ੍ਰੀ ਮਿਲਣਗੀਆਂ। ਇੰਸ਼ੋਰੈਂਸ ਤੇ ਪ੍ਰੋਵੀਡੈਂਟ ਫੰਡ ਵੀ ਤੁਹਾਨੂੰ ਮਿਲੇਗਾ। ਡਿਊਟੀ ਨੌਂ ਘੰਟੇ ਰਹੇਗੀ। ਤਨਖਾਹ ਸੋਲਾਂ ਹਜ਼ਾਰ ਪੰਜ ਸੌ ਰੁਪਏ ਹੈ। ਕੋਵਿਡ ਦੇ ਇੰਜੈਕਸ਼ਨ ਤੁਹਾਡੇ ਦੋਵੇਂ ਲੱਗੇ ਹੋਣੇ ਚਾਹੀਦੇ ਨੇ। ਉਮਰ ਅਠਾਰਾਂ ਤੋਂ ਪੈਂਤੀ ਸਾਲ ਅਤੇ ਕੱਦ ਆ ਜਿਹੜਾ ਪੰਜ ਫੁੱਟ ਅੱਠ ਇੰਚ ਤੋਂ ਘੱਟ ਨਹੀਂ ਹੋਣਾ ਚਾਹੀਦਾ। ਆਪਣਾ ਪੂਰਾ ਜਿਹੜਾ ਬਾਇਓ ਡਾਟਾ ਤੁਸੀਂ ਅੱਸੀ ਪੰਜ ਸੌ ਚਾਲੀ ਤੇ ਵੀਹ ਇੱਕ ਸੌ ਅਠਾਨਵੇਂ ਨੰਬਰ ਤੇ ਭੇਜ ਸਕਦੇ ਹੋ। ਇਹ ਅੱਜ ਦੇ ਰੋਜ਼ਗਾਰ ਸਮਾਚਾਰ ਨੇ। ਫਿਰ ਤੁਹਾਡੇ ਨਾਲ ਨਵੀਂ ਜਾਣਕਾਰੀ ਲੈ ਕੇ ਮੈਂ ਹਾਜ਼ਰ ਹੋਵਾਂਗਾ। ਹੋਰ ਕਿਤੋਂ ਦੇ ਅਗਰ ਰੋਜ਼ਗਾਰ ਦੇ ਸੰਬੰਧੀ ਮੇਰੇ ਕੋਲ ਜਾਣਕਾਰੀ ਆਏਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਲੋੜਵੰਦ ਤੱਕ ਜਾਣਕਾਰੀ ਪਹੁੰਚ ਸਕੇ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।